ਪੁਰਾਣਾ ਹਸਪਤਾਲ ਹੈ ਰਜਿੰਦਰਾ ਹਸਪਤਾਲ, ਅਜਿਹੀ ਘਟਨਾ ਵਾਪਰਨੀ ਬੜੀ ਮਾੜੀ ਗੱਲ ਹੈ ਢਿੱਲੋਂ ਸਾਹਿਬ, ਕਿਉਂਕਿ ਪੁਰਾਣਾ ਹਸਪਤਾਲ ਹੈ ਜਿਹਦੇ ਚੱਲਦੇ ਸਰਕਾਰ ਵੱਡੇ ਵੱਡੇ ਦਾਅਵੇ ਵੀ ਕਰਦੀ ਹੈ। ਡਾਕਟਰ ਬਲਬੀਰ ਵੱਲੋਂ ਵੀ ਕਈ ਗੇੜੇ ਮਾਰੇ ਜਾਂਦੇ ਨੇ ਹਸਪਤਾਲ ਦੇ ਵਿੱਚ, ਪਰ ਅਜਿਹੀ ਹਰਕਤ ਕਾਫੀ ਨਿੰਦਣਯੋਗ ਹੈ ਜੀ।
ਰਜਿੰਦਰਾ ਹਸਪਤਾਲ ਉੱਤਰੀ ਭਾਰਤ ਦਾ ਸਭ ਤੋਂ ਮਸ਼ਹੂਰ ਹਸਪਤਾਲ ਮੰਨਿਆ ਗਿਆ ਸੀ। ਇੱਥੇ ਬੜੀ ਦੂਰੋਂ ਦੂਰੋਂ ਲੋਕ ਆਇਆ ਕਰਦੇ ਸਨ। ਔਰਤ ਦਾ ਜਣੇਪਾ ਸੀ, ਇੱਕ ਬੰਦਾ ਨਹੀਂ ਦੋ ਜੀਆਂ ਦਾ ਆਪਰੇਸ਼ਨ ਕਾਹਦੇ ਨਾਲ ਕਰਨਾ ਪਿਆ? ਟਾਰਚ ਜਗਾ ਕੇ। ਇਸ ਰਜਿੰਦਰਾ ਹਸਪਤਾਲ ਨੂੰ ਵੱਡੇ ਪੱਧਰ ਦੇ ਉੱਤੇ ਹੌਟਲਾਈਨ ਪਈ ਵੀ ਆ ਬਿਜਲੀ ਦੀ, ਜਾਂ ਮੰਤਰੀ ਦਾ ਕਿੰਨਾ ਕੁ ਆਪਣੇ ਮਹਿਕਮੇ ਤੇ ਪਕੜ ਕਿ ਉਹਨਾਂ ਦੇ ਆਪਣੇ ਸ਼ਹਿਰ ਜਿਹਨੂੰ ਸਭ ਤੋਂ ਮਸ਼ਹੂਰ ਮੰਨਿਆ ਜਾਂਦਾ, ਦਾਅਵਾ ਵੀ ਡਾਕਟਰ ਬਲਬੀਰ ਸਿੰਘ ਹੋਰਾਂ ਦਾ ਬਹੁਤ ਹੈ ਕਿ ਅਸੀਂ ਉੱਥੇ ਕਾਇਆ ਕਲਪ ਕਰਤੀ ਹੈ। ਕਾਇਆ ਕਲਪ ਇਮਾਰਤਾਂ ਬਣਨ ਨਾਲ ਨਹੀਂ ਹੁੰਦੀ।
ਇੱਕ ਖਬਰ ਲਵਾਂਗੇ ਰਜਿੰਦਰਾ ਹਸਪਤਾਲ ਨੂੰ ਲੈ ਕੇ, ਜਿੱਥੇ ਇੱਕ ਮਾਮਲਾ ਸਾਹਮਣੇ ਆਇਆ ਸੀ, ਡਾਕਟਰਾਂ ਵੱਲੋਂ ਟਾਰਚ ਜਗਾ ਕੇ ਆਪਰੇਸ਼ਨ ਕੀਤਾ ਜਾ ਰਿਹਾ ਸੀਗਾ। ਕਹਿੰਦੇ ਬਿਜਲੀ ਸੀ ਤਾਂ ਟੋਰਚਾਂ ਜਗਾਈਆਂ ਸੀ, ਜਿਹਦੇ ਚੱਲਦੇ ਜਦੋਂ ਸਿਹਤ ਮੰਤਰੀ ਡਾਕਟਰ ਬਲਬੀਰ ਨੂੰ ਪਤਾ ਲੱਗਿਆ ਤਾਂ ਉਹਨਾਂ ਨੇ ਨੋਟਿਸ ਲਿਆ। ਹਾਲਾਂਕਿ ਸਰਕਾਰ ਦੇ ਉੱਤੇ ਵੀ ਕਈ ਸਵਾਲ ਖੜੇ ਹੁੰਦੇ ਨੇ। ਪੁਰਾਣਾ ਹਸਪਤਾਲ ਹੈ ਰਜਿੰਦਰਾ ਹਸਪਤਾਲ, ਅਜਿਹੀ ਘਟਨਾ ਵਾਪਰਨੀ ਬੜੀ ਮਾੜੀ ਗੱਲ ਹੈ ਢਿੱਲੋਂ ਸਾਹਿਬ, ਕਿਉਂਕਿ ਪੁਰਾਣਾ ਹਸਪਤਾਲ ਹੈ ਜਿਹਦੇ ਚੱਲਦੇ ਸਰਕਾਰ ਵੱਡੇ ਵੱਡੇ ਦਾਅਵੇ ਵੀ ਕਰਦੀ ਹੈ। ਡਾਕਟਰ ਬਲਬੀਰ ਵੱਲੋਂ ਵੀ ਕਈ ਗੇੜੇ ਮਾਰੇ ਜਾਂਦੇ ਨੇ ਹਸਪਤਾਲ ਦੇ ਵਿੱਚ, ਪਰ ਅਜਿਹੀ ਹਰਕਤ ਕਾਫੀ ਨਿੰਦਣਯੋਗ ਹੈ ਜੀ।
ਇਹ ਜਿਹੜੀਆਂ ਚੀਜ਼ਾਂ ਨੇ ਦੀਵੇ ਥੱਲੇ ਹਨੇਰੇ ਦਾ ਕੰਮ ਕਰਦੀਆਂ ਨੇ। ਰਜਿੰਦਰਾ ਹਸਪਤਾਲ ਉੱਤਰੀ ਭਾਰਤ ਦਾ ਸਭ ਤੋਂ ਮਸ਼ਹੂਰ ਹਸਪਤਾਲ ਮੰਨਿਆ ਗਿਆ ਸੀ। ਇੱਥੇ ਬੜੀ ਦੂਰੋਂ ਦੂਰੋਂ ਲੋਕ ਆਇਆ ਕਰਦੇ ਸਨ। ਬਹੁਤ ਸਾਰੇ ਡਾਕਟਰ ਉਹ ਨੇ ਜਿਹੜੇ ਵਿਸ਼ਵ ਪੱਧਰ ਦੇ ਸਨ। ਅੱਜ ਵਾਲਾ ਸਿਸਟਮ ਨਹੀਂ ਸੀ। ਉਹਨਾਂ ਨੇ ਜੇ ਬਰਾਂਡੇ 'ਚ ਵੀ ਮਿਲ ਜਾਣਾ, ਡਾਕਟਰ ਧਨਵੰਤ ਸਿੰਘ ਹੁੰਦੇ ਸੀ ਅੱਖਾਂ ਵਾਲੇ, ਉਹ ਕਿੱਧਰ ਫਿਰਦਾ ਤੂੰ, ਟਾਰਚ ਕੱਢਣੀ, ਉੱਥੇ ਹੀ ਦੇਖ ਕੇ ਸਾਈਡ ਦੇ ਉੱਤੇ ਪਰਚੀ ਵੀ ਜੇਬ 'ਚ ਹੁੰਦੀ, ਬੰਦੇ ਨੂੰ ਦਵਾਈ ਲਿਖ ਦੇਣੀ ਵੀ ਲੈ ਭਾਈ ਆਹ ਦਵਾਈ ਲੈ ਲਈ ਜਾ ਕੇ। ਉਹ ਜਿਹੜਾ ਲਗਾਤਾਰ ਇੰਨਾ ਵੱਡੇ ਪੱਧਰ ਦੇ ਉੱਤੇ ਜਿਹੜਾ ਮਹਾਂਦਰਾ ਸੀ ਲਗਨ ਦਾ, ਉਹ ਦਿਨੋਂ ਦਿਨ ਘਟਦਾ ਜਾ ਰਿਹਾ ਹੈ। ਇਹ ਔਰਤ ਦਾ ਜਣੇਪਾ ਸੀ, ਇੱਕ ਬੰਦਾ ਨਹੀਂ ਦੋ ਜੀਆਂ ਦਾ ਆਪਰੇਸ਼ਨ ਕਾਹਦੇ ਨਾਲ ਕਰਨਾ ਪਿਆ? ਟਾਰਚ ਜਗਾ ਕੇ। ਇਸ ਰਜਿੰਦਰਾ ਹਸਪਤਾਲ ਨੂੰ ਵੱਡੇ ਪੱਧਰ ਦੇ ਉੱਤੇ ਹੌਟਲਾਈਨ ਪਈ ਵੀ ਆ ਬਿਜਲੀ ਦੀ, ਪਰ ਫੇਰ ਜੇ ਟਾਰਚ ਦੇ ਨਾਲ ਹੁੰਦਾ ਹੈ, ਇਹਦਾ ਮਤਲਬ ਸਿਹਤ ਮਹਿਕਮੇ ਦਾ ਜਾਂ ਮੰਤਰੀ ਦਾ ਕਿੰਨਾ ਕੁ ਆਪਣੇ ਮਹਿਕਮੇ ਤੇ ਪਕੜ ਕਿ ਉਹਨਾਂ ਦੇ ਆਪਣੇ ਸ਼ਹਿਰ ਜਿਹਨੂੰ ਸਭ ਤੋਂ ਮਸ਼ਹੂਰ ਮੰਨਿਆ ਜਾਂਦਾ, ਦਾਅਵਾ ਵੀ ਡਾਕਟਰ ਬਲਬੀਰ ਸਿੰਘ ਹੋਰਾਂ ਦਾ ਬਹੁਤ ਹੈ ਕਿ ਅਸੀਂ ਉੱਥੇ ਕਾਇਆ ਕਲਪ ਕਰਤੀ ਹੈ। ਕਾਇਆ ਕਲਪ ਇਮਾਰਤਾਂ ਬਣਨ ਨਾਲ ਨਹੀਂ ਹੋਣੀ। ਕਾਇਆ ਕਲਪ ਜਦੋਂ ਤੱਕ ਸੋਚ ਨਹੀਂ ਬਦਲਦੀ, ਤੁਹਾਡੇ 'ਚ ਲਗਨਤਾ ਨਹੀਂ ਆਉਂਦੀ, ਉਦੋਂ ਤੱਕ ਨਹੀਂ ਹੁੰਦੀ। ਤਿੰਨ ਘੰਟੇ ਉੱਥੇ ਬਿਜਲੀ ਗੁੱਲ ਰਹੀ ਹੌਟਲਾਈਨ ਦੇ ਬਾਵਜੂਦ। ਇਹ ਤਾਂ ਬਾਬਾ ਆਦਮ ਨਿਰਾਲਾ ਹੈ। ਜਦੋਂ ਕੈਪਟਨ ਅਮਰਿੰਦਰ ਸਿੰਘ ਹੋਰਾਂ ਦੀ ਸਰਕਾਰ ਸੀ ਦੋ ਤੋਂ ਲੈ ਕੇ ਸੱਤ ਤੱਕ, ਉਹ ਪ੍ਰਿੰਸ ਚਾਰਲਸ ਸਾਹਿਬ ਆ ਗਏ, ਮੋਤੀ ਪੈਲਸ ਨੂੰ ਤਿੰਨ ਪਾਸਿਓਂ ਬਿਜਲੀ ਦਾ ਪ੍ਰਬੰਧ ਕੀਤਾ ਗਿਆ, ਤਿੰਨ ਪਾਸਿਓਂ। Bahadurgarh grid, N I S grid ਤਾਂ ਹੈਗਾ ਹੀ ਹੈ, ਤੀਜਾ ਜਿਹੜਾ ਭਾਦਸੋਂ ਰੋਡ ਵਾਲਾ ਗ੍ਰਿਡ ਹੈ ਉਹਦੇ ਤੋਂ। ਇਹਦੇ ਬਾਵਜੂਦ ਬਿਜਲੀ ਚਲੀ ਗਈ ਦਸ ਬਾਰਾਂ ਮਿੰਟਾਂ ਵਾਸਤੇ। ਜੇ ਜਨਰੇਟਰ ਦਾ ਪ੍ਰਬੰਧ ਨਾ ਹੁੰਦਾ ਤਾਂ ਬੜਾ ਹਾਸੋਹੀਣੀ ਗੱਲ ਬਣ ਗਈ ਸੀ। ਸੋ ਡਾਕਟਰ ਬਲਬੀਰ ਸਿੰਘ ਨੂੰ ਇਹਦੇ ਮਾਮਲੇ ਦੇ ਵਿੱਚ ਜਿਹੜੇ ਮੈਡੀਕਲ ਸੁਪਰਡੈਂਟ ਹੈ, ਹੋਰ ਹੈ, ਇਹ ਸਾਰੇ ਚਰਚਾ 'ਚ ਕਿਉਂ ਰਹਿੰਦੇ ਨੇ? ਲੋਕਾਂ ਨਾਲ ਵਰਤਾਓ। ਕੋਈ ਸਮਾਂ ਹੁੰਦਾ ਸੀ ਡਾਕਟਰ ਬੰਦੇ ਨੂੰ ਵੈਸੇ ਹੀ ਖੁਸ਼ ਕਰ ਦਿੰਦਾ ਸੀ, ਤੇ ਕਈ ਵਾਰ ਤੁਹਾਨੂੰ ਐਂ ਲੱਗਦਾ ਵੀ ਤੁਸੀਂ ਹਸਪਤਾਲ ਨਹੀਂ ਗਏ, ਤੁਸੀਂ ਤਾਂ ਮਾਈ ਦੀ ਸਰਾਂ ਸੀ ਆਈ ਸਟਾਫ ਗਏ ਹੋ। ਸਾਡੇ ਨਿਮਰਤਾ, ਪਿਆਰ, ਮੁਹੱਬਤ ਕੋਈ ਚੀਜ਼ ਹੀ ਨਹੀਂ। ਜੇ ਕੋਈ ਬੰਦੇ ਨੇ ਮਾੜੀ ਮੋਟੀ ਉਲੰਘਣਾ ਕਰਤੀ, ਕੋਈ ਦਵਾਈਆਂ ਲੈਣ ਚਲਿਆ ਗਿਆ, ਅੰਦਰੋਂ ਦੱਸ ਕੇ ਭੇਜਣਗੇ ਫਲਾਨੀ ਦੁਕਾਨ ਤੇ ਜਾਣਾ। ਦਾਅਵੇ ਨੇ ਸਾਡੇ ਕੋਲ ਦਵਾਈਆਂ ਅੰਦਰ ਬਹੁਤ ਨੇ। ਸੋ ਡਾਕਟਰ ਬਲਵੀਰ ਸਿੰਘ ਨੂੰ ਇਸ ਹਸਪਤਾਲ ਦੀ ਸਰਕਾਰੀ ਮਸ਼ੀਨਰੀ ਦੀ ਜਰ ਉਤਾਰਨੀ ਚਾਹੀਦੀ ਹੈ। ਜੇ ਜਰ ਨਹੀਂ ਉਤਰੇਗੀ ਤਾਂ ਜੋ ਪਹਿਲਾਂ ਚੱਲਦਾ ਸੀ ਉਸੇ ਤਰ੍ਹਾਂ ਦਾ ਕੰਮ ਹੈ, ਇਹ ਬਹੁਤ ਜ਼ਿਆਦਾ ਹੈਗਾ। ਕਹਿੰਦੇ ਆ ਕਿ ਪੱਤਰਕਾਰਾਂ ਨੇ ਗਰੀਸ਼ ਸਾਹਨੀ ਜਿਹੜਾ ਉੱਥੇ ਮੈਡੀਕਲ ਸੁਪਰਡੈਂਟ ਨੇ, ਉਹਨਾਂ ਨੇ ਸੰਪਰਕ ਫੋਨ ਹੀ ਨਹੀਂ ਚੱਕਿਆ। ਇਹ ਬਹੁਤ ਵੱਡੀ ਗੱਲ ਹੈ। ਅੱਗੇ ਜਦੋਂ ਸੈਸ਼ਨ ਆਏ ਤਾਂ ਵਿਰੋਧੀ ਧਿਰਾਂ ਨੇ ਇਹ ਮਸਲੇ ਉਠਾਉਣੇ ਨੇ। ਇਹਨਾਂ ਨੂੰ ਡਾਕਟਰ ਬਲਬੀਰ ਸਿੰਘ ਸਾਹਿਬ ਨੂੰ ਥੋੜ੍ਹਾ ਜਿਹਾ, ਕਿਉਂਕਿ ਖੁਦ ਡਾਕਟਰ ਨੇ, ਪਤਾ ਹੈ ਅੱਖਾਂ ਦੇ ਡਾਕਟਰ ਨੇ, ਉਹਨਾਂ ਨੂੰ ਇਸ ਮਸ਼ੀਨਰੀ ਦੇ ਕੋਈ ਜੜ੍ਹਾਂ 'ਚ ਤੇਲ ਤੂਲ ਦੇ ਕੇ ਇਹਨੂੰ ਚੱਲਣ ਯੋਗ ਕਰਨਾ ਚਾਹੀਦਾ, ਨਹੀਂ ਤਾਂ ਬਦਨਾਮੀ ਦਾ ਟਿੱਕਾ ਬਹੁਤ ਵੱਡੇ ਪੱਧਰ ਤੇ ਲੱਗ ਗਿਆ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।